ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਦੁਨੀਆ ਭਰ ਦੇ ਪੰਜਾਬੀ ਜਿਹੜੇ ਨੇ Rajvir Jawanda ਵਾਸਤੇ ਜਿਹੜੀ ਦਿਨ ਰਾਤ ਅਰਦਾਸਾਂ ਕਰ ਰਹੇ ਨੇ। Rajvir Jawanda Punjabi ਕਲਾਕਾਰ ਨੇ, ਸੱਭਿਆਚਾਰਿਕ ਕਲਾਕਾਰ ਨੇ, ਕਾਫੀ ਲੋਕਾਂ ਵੱਲੋਂ ਉਹਨਾਂ ਨੂੰ ਪਸੰਦ ਕੀਤਾ ਜਾ ਰਿਹਾ ਹੈ। ਦਿਨ ਬ ਦਿਨ ਜਿਹੜੀ ਹੈ ਉਹਨਾਂ ਦੀ ਸਿਹਤਯਾਬੀ ਲਈ ਲੋਕ ਆਪਣੇ ਪਿੰਡਾਂ ਦੇ ਵਿੱਚ ਗੁਰਦੁਆਰਿਆਂ 'ਚ ਅਰਦਾਸਾਂ ਕਰਾ ਰਹੇ ਨੇ। ਜੇਕਰ ਗੱਲ ਕਰੀਏ ਕੱਲੇ ਗੁਰਦੁਆਰੇ ਹੀ ਨਹੀਂ, ਮੰਦਰਾਂ 'ਚ, ਮਸਜਿਦਾਂ 'ਚ, ਯਾਨੀ ਕਿ ਹਰ ਪਾਸੇ ਉਹਨਾਂ ਲਈ ਅਰਦਾਸਾਂ ਹੋ ਰਹੀਆਂ ਨੇ, ਕਿਉਂਕਿ ਜਿਹੜਾ ਕਲਾਕਾਰ ਹੁੰਦਾ ਹੈ ਉਹ ਕਿਸੇ ਧਰਮ ਦਾ ਨਹੀਂ ਹੁੰਦਾ, ਉਹਦੇ ਲਈ ਸਭ ਇਕੁਅਲ ਹੁੰਦੇ ਨੇ, ਕਿਉਂਕਿ ਉਹਨਾਂ ਨੇ ਸਭ ਲਈ ਜਿਹੜੀ ਹੈ ਪੇਸ਼ਕਾਰੀ ਕਰਨੀ ਹੁੰਦੀ ਹੈ, ਸਭ ਲਈ ਗਾਇਕੀ ਕਰਨੀ ਹੁੰਦੀ ਹੈ। ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ Rajvir Jawanda ਨੂੰ ਲੈ ਕੇ ਜਿਹੜੀ ਇਸ ਟਾਈਮ ਉਹਨਾਂ ਦੀ ਸਥਿਤੀ ਬਣੀ ਹੋਈ ਹੈ, ਤਾਂ ਲੋਕ ਇੱਕ ਪਾਸੇ ਘਬਰਾਏ ਵੀ ਹੋਏ ਨੇ, ਉਹਨਾਂ ਦਾ ਪਰਿਵਾਰ ਵੀ ਘਬਰਾਇਆ ਹੋਇਆ ਹੈ। ਜੇਕਰ ਗੱਲ ਕਰੀਏ ਉਹਨਾਂ ਦੇ ਜਿਹੜੇ ਕਲਾਕਾਰ ਨੇ ਦੋਸਤ, ਉਹ ਵੀ ਲਗਾਤਾਰ ਉਹਨਾਂ ਦਾ ਪੁੱਛਗਿੱਛ ਲਈ ਹਸਪੀਟਲ ਦੇ ਵਿੱਚ ਪਹੁੰਚ ਰਹੇ ਨੇ, ਲੇਕਿਨ ਕਿਸੇ ਤਰ੍ਹਾਂ ਦੀ ਵੀ ਹਜੇ ਜਿਹੜੀ ਹੈ ਡਾਕਟਰਾਂ ਤੋਂ ਬਿਨਾਂ ਕੋਈ ਰਿਪੋਰਟ ਸਹੀ ਤਰੀਕੇ ਦੇ ਨਾਲ ਲੋਕਾਂ ਨੂੰ ਨਹੀਂ ਮਿਲ ਪਾ ਰਹੀ, ਕਿਉਂਕਿ ਜਦੋਂ ਵੀ ਡਾਕਟਰਾਂ ਦੀ ਕੋਈ ਰਿਪੋਰਟ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਹਮੇਸ਼ਾ ਹੀ ਇਹ ਕਹਿ ਰਹੇ ਨੇ ਡਾਕਟਰ ਕਿ ਜਿਹੜੇ ਨੇ Rajvir Jawanda, ਉਹਨਾਂ ਦਾ ਦਿਮਾਗ ਜਿਹੜਾ ਹੈ ਉਹ ਕੰਮ ਘੱਟ ਕਰ ਰਿਹਾ ਹੈ, ਉਹਨਾਂ ਦੇ ਦਿਮਾਗ ਨੂੰ ਆਕਸੀਜਨ ਘੱਟ ਮਿਲ ਰਹੀ ਹੈ, ਉਹ ਜਿਹੜੇ ਨੇ Rajvir Jawanda ਜਲਦੀ ਠੀਕ ਹੋ ਜਾਣਗੇ। Rajvir Jawanda ਦੀ ਸਿਹਤ ਜਿਹੜੀ ਹੈ ਉਹ ਹਜੇ ਤੱਕ ਨਾਜ਼ੁਕ ਬਣੀ ਹੋਈ ਹੈ। ਇਦਾਂ ਦੀਆਂ ਜਿਹੜੀਆਂ ਖਬਰਾਂ ਨੇ ਉਹ ਲੋਕਾਂ ਤੱਕ ਪਹੁੰਚਾਈਆਂ ਜਾ ਰਹੀਆਂ ਨੇ। ਜੇਕਰ ਗੱਲ ਕਰੀਏ Rajvir Jawanda ਜਿਹੜੇ ਕਾਫੀ ਦਿਨਾਂ ਤੋਂ ਫੋਰਟਿਸ ਹਸਪੀਟਲ ਦੇ ਵਿੱਚ ਇਹ ਜਿਹੜੀ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਹੇ ਨੇ, ਲੇਕਿਨ ਹਜੇ ਤੱਕ ਕਿਸੇ ਤਰ੍ਹਾਂ ਦੀ ਸਹੀ ਖਬਰ ਨਹੀਂ ਪਹੁੰਚ ਪਾ ਰਹੀ। ਸੋਸ਼ਲ ਮੀਡੀਆ ਤੇ ਵੱਖੋ ਵੱਖਰੀਆਂ ਲੋਕ ਆਪਣੀਆਂ ਪੋਸਟਾਂ ਪਾ ਰਹੇ ਨੇ ਉਹਨਾਂ ਨੂੰ ਲੈ ਕੇ, ਜਿਹੜੇ ਲੋਕ ਉਹਨਾਂ ਨੂੰ ਲੈ ਕੇ ਜਿਹੜੇ ਨੇ ਨਜ਼ਦੀਕੀ ਕਹਿ ਲਈਏ ਜਾਂ ਫਿਰ ਉਹਨਾਂ ਦੇ ਚਾਹਵਾਨ, ਉਹਨਾਂ ਵੱਲੋਂ ਲਗਾਤਾਰ ਜਿਹੜੀ ਹੈ ਨਜ਼ਰ ਬਣਾਈ ਹੋਈ ਹੈ ਕਿ Rajvir Jawanda ਕਦੋਂ ਠੀਕ ਹੋ ਕੇ ਜਿਹੜਾ ਨੇ ਹਸਪੀਟਲ ਤੋਂ ਬਾਹਰ ਆਉਣਗੇ। ਤੁਹਾਨੂੰ ਦੱਸ ਦਈਏ ਕਿ Rajvir Jawanda ਨੂੰ ਲੈ ਕੇ ਵੱਖੋ ਵੱਖ ਸੋਸ਼ਲ ਮੀਡੀਆ ਤੇ ਜਿਵੇਂ ਕਿ ਦੋ ਖਬਰਾਂ ਸਾਹਮਣੇ ਆ ਰਹੀਆਂ ਨੇ। ਇੱਕ ਖਬਰ ਪਾਈ ਹੈ ਪ੍ਰਗਟ ਗਿੱਲ ਨੇ, ਉਹਨਾਂ ਨੇ ਲਿਖਿਆ ਹੈ ਕਿ Rajvir Jawanda ਦਾ ਦਿਮਾਗ ਜਿਹੜਾ ਹੈ ਸੌ ਪਰਸੈਂਟ ਹਿੱਸਾ ਡੈਮੇਜ ਹੋ ਚੁੱਕਾ ਹੈ। ਉਹਨਾਂ ਨੇ ਕਿਹਾ ਸੌ ਪਰਸੈਂਟ ਉਹਨਾਂ ਦਾ ਜਿਹੜਾ ਦਿਮਾਗ ਹੈ ਕੰਮ ਨਹੀਂ ਕਰ ਰਿਹਾ। ਇਹ ਪ੍ਰਗਟ ਸਿੰਘ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾਈ ਹੈ Rajvir Jawanda ਨੂੰ ਲੈ ਕੇ।
ਕਿਉਂਕਿ ਡਾਕਟਰ ਬੁਲੇਟਿਨ ਜਿਹੜਾ ਹੈ ਜਾਰੀ ਕਰ ਰਹੇ ਨੇ, ਛੇਵਾਂ ਬੁਲੇਟਿਨ ਹੈ। ਡਾਕਟਰਾਂ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ ਕਿ ਜਿਹੜੇ ਨੇ Rajvir Jawanda, ਉਹਨਾਂ ਦੇ ਦਿਮਾਗ ਨੂੰ ਆਕਸੀਜਨ ਪਹੁੰਚੇਗੀ ਤਾਂ ਹੀ ਉਹਨਾਂ ਦੇ ਜਿਹੜੇ ਨੇ ਹੱਥ ਪੈਰ ਕੰਮ ਕਰਨਗੇ। ਦੂਸਰੇ ਪਾਸੇ ਇੱਕ ਪ੍ਰੋ ਗਿੱਲ ਨੇ ਪਾਈ ਹੈ ਕਿ ਉਹਨਾਂ ਨੇ ਕਿਹਾ ਕਿ ਹਾਰਟ ਤੋਂ ਬਿਨਾਂ ਸਾਰੇ ਅੰਗਾਂ ਨੇ ਹੀ ਕੰਮ ਕਰਨਾ ਛੱਡਿਆ ਹੈ Rajvir Jawanda ਦਾ। ਇਹ ਸੱਚ ਹੈ ਜਾਂ ਝੂਠ ਹੈ, ਇਹ ਤਾਂ ਅਸੀਂ ਨਹੀਂ ਜਾਣਦੇ, ਲੇਕਿਨ ਸੋਸ਼ਲ ਮੀਡੀਆ ਤੇ ਲਗਾਤਾਰ ਪੋਸਟਾਂ ਪਾਈਆਂ ਜਾ ਰਹੀਆਂ ਨੇ। ਜੇਕਰ ਗੱਲ ਕਰੀਏ Rajvir Jawanda ਨੂੰ ਲੈ ਕੇ, ਇਹੋ ਜਿਹੀਆਂ ਜਿਹੜੀਆਂ ਪੋਸਟਾਂ ਨੇ ਇੱਕ ਹਿਸਾਬ ਦੀਆਂ Rajvir Jawanda ਦੀਆਂ, ਲੋਕਾਂ ਨੂੰ ਕਿਤੇ ਨਾ ਕਿਤੇ ਇਹ ਲੱਗ ਰਿਹਾ ਕਿ ਜਿਹੜਾ ਬੁਲੇਟਿਨ ਜਾਰੀ ਕੀਤਾ ਜਾ ਰਿਹਾ ਹੈ ਹਸਪੀਟਲ ਫੋਰਟਿਸ ਦੇ ਹਸਪੀਟਲ ਵੱਲੋਂ, ਉਹ ਕਿਤੇ ਜਿਹੜਾ ਹੈ ਮਾਮਲਾ ਕੁਝ ਹੋਰ ਤਾਂ ਨਹੀਂ ਹੈਗਾ ਕਿ ਦਸ ਡਾਕਟਰ ਕੁਝ ਹੋਰ ਰਹੇ ਹੋਣ ਤੇ ਹੋ ਕੁਝ ਹੋਰ ਰਿਹਾ ਹੋਵੇ। ਉਵੇਂ ਹੀ ਇੱਕ ਵੀਰ ਨੇ ਜਿਹੜਾ ਹੈ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਹੈ, ਤੁਹਾਨੂੰ ਪਹਿਲਾਂ ਉਹ ਉਹਨਾਂ ਦੀ ਆਡੀਓ ਸੁਣਾਉਣੇ ਆ ਕਿ ਉਹ Rajvir Jawanda ਬਾਰੇ ਕੀ ਕਹਿ ਰਹੇ ਨੇ। ਇੱਕ Rajvir Jawanda ਨੂੰ ਲੈ ਕੇ ਪੋਸਟ ਲੋਕਾਂ ਨੇ ਲੋਕਾਂ ਦੇ ਸਾਹਮਣੇ ਆ ਰਹੀ ਹੈ, ਉਹਨੂੰ ਲੈ ਕੇ ਕਾਫੀ
ਤੁਹਾਨੂੰ ਜਵਾਬ ਮਿਲੂਗਾ ਕਿ ਜਿਹੜਾ ਪੀਜੀਆਈ ਆ, ਉਹ ਸਭ ਤੋਂ ਬੈਸਟ ਹਸਪਤਾਲ ਆ। ਬਹੁਤ ਹੀ ਮਾਹਰ ਡਾਕਟਰਾਂ ਦੀਆਂ ਟੀਮਾਂ ਉੱਥੇ ਹੈਗੀਆਂ, ਜਿਨ੍ਹਾਂ ਨੂੰ ਬਹੁਤ ਬਹੁਤ ਸਾਲਾਂ ਦਾ ਤਜਰਬਾ, ਉਹ ਵੀ ਪ੍ਰੈਕਟੀਕਲ। ਦੇਖੋ, ਆਪਾਂ ਹੁਣ ਇੱਥੇ ਕਿਸੇ ਹਸਪਤਾਲ ਨੂੰ ਮਾੜਾ ਨਹੀਂ ਕਹਿੰਦੇ, ਪਰ ਪੀਜੀਆਈ ਬੈਸਟ ਆਪਸ਼ਨ ਸੀਗਾ Rajvir Jawanda ਲਈ। ਇਹ ਤਾਂ ਹੁਣ ਰੱਬ ਜਾਣਦਾ ਕਿ ਕੀ ਕਾਰਨ ਸੀਗਾ ਕਿ ਬਾਈ ਨੂੰ ਪੀਜੀਆਈ ਨਹੀਂ ਲੈ ਕੇ ਗਏ। ਦੇਖੋ, ਹੁਣ ਤਾਂ ਮੈਂ ਜਿੰਨੇ ਵੀ ਉੱਥੇ ਬਾਈ ਦੇ ਸਾਥੀ ਹੈਗੇ ਆ ਜਾਂ ਸਿੰਗਰ ਹੈਗੇ ਆ, ਬੜੇ ਅਫਸੋਸ ਨਾਲ ਮੈਂ ਕਹਿ ਰਿਹਾ, ਪਰ ਇਹ ਗੱਲ ਜ਼ਰੂਰੀ ਆ ਕਿ ਇੰਨਾ ਪਤਾ ਕਰ ਲਓ ਕਿ ਬਾਈ ਹੈ ਇਸ ਦੁਨੀਆ ਤੇ ਕਿ ਨਹੀਂ ਹੈ। ਦੇਖੋ, ਬਿੱਲ ਬਣੀ ਜਾਣੇ ਆ, ਬਿੱਲਾਂ ਦੇ ਭੁਗਤਾਨ ਵੀ ਹੋਈ ਜਾਣੇ ਆ। ਹੁਣ ਪਰਿਵਾਰ ਕੀ ਕਰੂਗਾ, ਯਾਰ ਦੋਸਤ ਕੀ ਕਰਨਗੇ, ਸਕੇ ਸੰਬੰਧੀ ਕੀ ਕਰਨਗੇ? ਉਹ ਬਿੱਲ ਭਰਨਗੇ, ਪਰ ਇੰਨਾ ਕਨਫਰਮ ਕਰ ਲਿਆ ਜਾਵੇ ਕਿ ਬਾਈ ਦੇ ਸਾਹ ਚੱਲਦੇ ਆ। ਕਿਉਂਕਿ ਦੋਸਤੋ ਦੇਖੋ, ਜਦੋਂ ਵੀ ਕੋਈ ਬੁਲੇਟਿਨ ਆਉਂਦਾ, ਇੰਨੀ ਗੱਲ ਹੀ ਕਹਿੰਦੇ ਆ ਕਿ ਸਥਿਤੀ ਨਾਜ਼ੁਕ ਆ, ਸਥਿਤੀ ਨਾਜ਼ੁਕ ਆ। ਬਣਾਉਣ ਵਾਲਿਆਂ ਨੇ ਪੈਸਾ ਬਣਾ ਲੈਣਾ, ਬਸ ਇਹ ਕਨਫਰਮ ਕਰ ਲਓ। ਬਾਕੀ ਤਾਂ ਅਰਦਾਸ ਤਾਂ ਇਹ ਆ ਕਿ ਮਾਲਕ ਸਭ ਕੁਝ ਕਰ ਸਕਦਾ, ਪਰ ਫਿਰ ਵੀ ਦੋਸਤੋ ਇਹ ਜਾਂਚਣਾ ਜ਼ਰੂਰੀ ਆ ਕਿ ਬਾਈ ਹੈਗਾ ਆ।
ਇਹ ਨੇ ਕਿਸੇ ਨੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਹੈ Rajvir Jawanda ਨੂੰ ਲੈ ਕੇ। ਉਹ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਤੁਸੀਂ ਜਿਹੜਾ ਹੈ ਫੋਰਟਿਸ ਹਸਪੀਟਲ ਦੇ ਨਾਲੋਂ ਜਿਹੜਾ ਹੈ ਪੀਜੀਆਈ ਬੈਸਟ ਹਸਪੀਟਲ ਸੀ Rajvir Jawanda ਲਈ, ਲੇਕਿਨ ਉਹ ਕਹਿ ਰਹੇ ਕਿ ਜਿਸ ਤਰੀਕੇ ਦੇ ਨਾਲ ਬੁਲੇਟਿਨ ਜਾਰੀ ਕੀਤਾ ਜਾ ਰਿਹਾ ਹੈ ਵਾਰ-ਵਾਰ ਡਾਕਟਰਾਂ ਵੱਲੋਂ, ਤੁਸੀਂ ਇੱਕ ਵਾਰੀ ਉਹਦਾ ਪਤਾ ਕਰ ਲਓ ਕਿ Rajvir Jawanda ਅਸਲ ਦੇ ਵਿੱਚ ਜਿਹੜੇ ਨੇ ਠੀਕ ਨੇ ਆਕਸੀਜਨ ਉਹਨਾਂ ਦੇ ਜੇ ਦਿਮਾਗ ਤੱਕ ਪਹੁੰਚ ਰਹੀ ਹੈ ਤਾਂ ਅੰਗ ਜਿਹੜੇ ਨੇ ਉਹ ਕਿਉਂ ਸੁੱਕਣੇ ਸ਼ੁਰੂ ਹੋ ਗਏ ਨੇ? ਕਿਉਂਕਿ ਬੁਲੇਟਿਨ ਛੇਵਾਂ ਜਾਰੀ ਕੀਤਾ ਹੈ ਡਾਕਟਰਾਂ ਨੇ। ਉਹ ਕਹਿੰਦੇ ਕਿ ਸਥਿਤੀ ਵੀ ਵਾਰ-ਵਾਰ ਕਹੀ ਜਾ ਰਹੀ ਹੈ ਡਾਕਟਰਾਂ ਵੱਲੋਂ ਨਾਜ਼ੁਕ ਹੈ। ਇਹ ਨਾ ਹੋਵੇ ਕਿ ਪੈਸਾ ਇਕੱਠਾ ਕੀਤਾ ਜਾ ਰਿਹਾ ਹੋਵੇ ਵਾਰ-ਵਾਰ ਪਰਿਵਾਰ ਵੱਲੋਂ, ਲੇਕਿਨ Rajvir Jawanda ਦੀ ਸਿਹਤ ਨੂੰ ਲੈ ਕੇ ਜਿਹੜੀ ਹੈ ਸਹੀ ਖਬਰ ਹਜੇ ਤੱਕ ਵੀ ਲੋਕਾਂ ਤੱਕ ਜਾਰੀ ਨਹੀਂ ਕੀਤੀ ਜਾ ਰਹੀ। ਇਹ ਸੋਸ਼ਲ ਮੀਡੀਆ ਤੇ ਵੱਖ-ਵੱਖ ਪੋਸਟਾਂ ਲੋਕਾਂ ਦੁਆਰਾ ਪਾਈਆਂ ਜਾ ਰਹੀਆਂ ਨੇ, ਉਹਨਾਂ ਦੇ ਚਾਹਵਾਨਾਂ ਦੁਆਰਾ ਪਾਈਆਂ ਜਾ ਰਹੀਆਂ ਨੇ। ਤਾਂ ਕਾਫੀ ਜਿਹੜੀ ਹੈ ਹਾਲਤ ਗੰਭੀਰ ਵੀ ਦੱਸੀ ਜਾ ਰਹੀ ਹੈ, ਜਿੱਥੇ Rajvir Jawanda ਨੂੰ ਲੈ ਕੇ ਲੋਕੀ ਅਰਦਾਸਾਂ ਕਰ ਰਹੇ ਨੇ ਕਿ ਕੋਈ ਚੰਗੀ ਖਬਰ ਆਵੇ। ਅਸੀਂ ਵੀ ਚਾਹੁੰਦੇ ਹਾਂ ਕੋਈ ਚੰਗੀ ਖਬਰ ਆਵੇ, ਲੇਕਿਨ ਪੋਸਟਾਂ ਨੇ ਇੱਕ ਵਾਰ ਹਰੇਕ ਦੇ ਦਿਮਾਗ ਨੂੰ ਹਿਲਾ ਕੇ ਰੱਖ ਦਿੱਤਾ ਹੈ।